ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਵਧੀਆ, ਠੀਕ ਠਾਕ? ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਜੀ ਸਾਰਿਆਂ ਨੂੰ। ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ, ਤੇ ਜੇ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰਿਆ ਕਰੋ। ਇੱਥੇ ਹੈਗਾ ਸੀ ਜੀ ਸਵੇਰ ਦਾ ਟਾਈਮ ਸਾਢੇ ਕੁ ਅੱਠ ਵਜੇ ਦਾ। ਆਪਾਂ ਬੱਚੇ ਸਕੂਲ ਤੋਰ ਕੇ ਵੀ ਫੇਰ ਮਾਲ ਪਸ਼ੂ ਦਾ ਕੰਮ ਕਰਨ ਲੱਗਦੇ ਹੁੰਦੇ ਆ। ਅੱਜ ਗਈ ਹੈ ਇਕੱਲੀ ਬੇਟੀ ਸਕੂਲ, ਬੇਟਾ ਕਹਿੰਦਾ ਮੈਨੂੰ ਇੱਕ ਛੁੱਟੀ ਹੋਰ ਮਾਰ ਲੈਣ ਦਿਓ ਮੰਮਾ। ਤੇ ਇੱਥੇ ਮੇਰੀ ਭਾਣਜੀ ਬਣਾ ਰਹੀ ਸੀ ਵੀਡੀਓ। ਤੇ ਦਿਨ ਹੈਗਾ ਜੀ ਅੱਜ ਬੁੱਧਵਾਰ, ਦੋ ਅਪ੍ਰੈਲ। ਤੇ ਥਾਂ ਦੀ ਤੰਗੀ ਕਰਕੇ ਆਪਾਂ ਨੂੰ ਆਹ ਮੱਝ ਨੂੰ ਪਹਿਲਾਂ ਵਿਚਾਰੀ ਨੂੰ ਆਪਾਂ ਬਾਹਰ ਕੱਢਦੇ ਹਾਂ, ਬਾਹਰ ਨਵਾਉਣੇ ਹੈਗੇ ਇਹਨੂੰ, ਤੇ ਫਿਰ ਇਹਦਾ ਮੈਟ ਮੂਟ ਧੋ ਕੇ ਫਿਰ ਅੰਦਰ ਕਰਦੇ ਹੁੰਦੇ ਹਾਂ। ਇਹੀ ਥਾਂ ਦਾ ਪੰਗਾ ਗਾ। ਇੱਕ ਗੱਲ ਹੋਰ, ਇਹ ਨਾ ਪਹਿਲਾਂ ਵੀ ਇਹਦੇ ਨਾਲ ਉੱਨੀ ਵੀਹ ਮਾਰਚ ਨੂੰ ਇਹਦੇ ਏ ਆਈ ਕਰਵਾਈ ਸੀ ਆਪਾਂ ਨੇ। ਹੁਣ ਦਸ ਕੁ ਦਿਨਾਂ ਤੋਂ ਇਹਨੇ ਵੀ ਇੱਕ ਪੀਲਾ ਪੀਲਾ ਜਾਲਾ ਜਿਹਾ ਦਿੱਤਾ, ਅਤੇ ਉਹ ਮੈਨੂੰ ਕਹਿੰਦੇ ਅੱਟ ਵੀ ਹੋ ਸਕਦਾ, ਅਤੇ ਪਰ ਡਾਕਟਰ ਕਹਿੰਦਾ ਵੀ ਇਹ ਐਂ ਵੀ ਹੋ ਸਕਦਾ ਵੀ ਨਹੀਂ ਹੈ ਨਾ, ਵੀ ਮਤਲਬ ਕਿ ਰਹੀ ਨਹੀਂ ਇਹ, ਵੀ ਰਹਿ ਤਾਂ ਗਈ ਸੀਗੀ, ਵੀ ਜਾਲਾ ਜਿਹਾ ਸਿੱਟ ਗਈ। ਪਰ ਮੈਨੂੰ ਹੋਈ ਪਈ ਆ ਹੁਣ ਟੈਨਸ਼ਨ ਬਹੁਤ ਜ਼ਿਆਦਾ। ਅਤੇ ਚਲੋ ਜੀ ਨਾ ਅੱਗੇ ਪਰਮਾਤਮਾ ਦੇ ਸਹਾਰੇ ਆ, ਪਰ ਡੋਕਾ ਇਹ ਹਜੇ ਵੀ ਕਰੀ ਜਾਂਦੀ ਆ। ਅਤੇ ਫਿਰ ਦੇਖੋ ਨਾ, ਐਂ ਹੁੰਦਾ ਆਪਾਂ ਇੰਨੀ ਮਿਹਨਤ ਕਰਦੇ ਹਾਂ। ਅਤੇ ਇੱਕ ਵੀਰ ਪੁੱਛਦਾ ਸੀਗਾ ਵੀ ਤੁਸੀਂ ਇਹਨਾਂ ਨੂੰ ਬੈਟ ਮੈਚ ਪਾਈ ਸੀਗੀ ਵੀ ਬੈੜ ਨੂੰ ਸੂਣ ਤੋਂ ਪਹਿਲਾਂ? ਹਾਂਜੀ ਵੀਰੇ, ਪਾਈ ਸੀ। ਅਤੇ ਇੱਕ ਆਪਾਂ ਹੋਰ ਨਾ ਆਪਣੀ ਵੀ ਦਿਲ ਦੀ ਗੱਲ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ। ਅਤੇ ਮੈਨੂੰ ਸਾਡੇ ਇੱਥੇ ਕੋਈ ਕਹਿੰਦਾ, ਵੀਰ ਕਹਿੰਦਾ, ਮੈਨੂੰ ਕਹਿੰਦਾ ਵੀ ਤੂੰ ਹਰੇ ਵੀ ਵੀਡੀਓ ਪਾਉਣੀ ਆ ਹੈ ਨਾ, ਵੀ ਤੇਰੀ ਵੀਡੀਓ ਦੇਖ ਕੇ ਵੀ ਅਸੀਂ ਕਮੈਂਟ ਵੀ ਪੜ੍ਹਦੇ ਹਾਂ, ਵੀ ਬਹੁਤ ਸਾਰੇ ਭੈਣ ਭਾਈ ਕਹਿੰਦੇ ਨੇ ਵੀ ਤੈਨੂੰ ਦੇਖ ਕੇ ਅਸੀਂ ਪਸ਼ੂ ਰੱਖੇ, ਵੀ ਸਾਨੂੰ ਵੀ ਵੀ ਰੱਖਣ ਦਾ ਸ਼ੌਂਕ ਪੈਦਾ ਹੋਇਆ, ਵੀ ਤੈਨੂੰ ਦੇਖ ਦੇਖ ਕੇ ਅਸੀਂ ਰੱਖੇ ਆ, ਅਸੀਂ ਐਂ ਕਰਦੇ ਹਾਂ। ਅਤੇ ਮੈਨੂੰ ਕਹਿੰਦੇ ਤੂੰ ਹੋਰ ਨਾ ਆਪ ਘਾਟਾ ਪਵਾ ਲਈ। ਅਤੇ ਕਹਿੰਦੇ ਵੀ ਅਗਲਾ ਜਿਵੇਂ ਹਰੇਕ ਹੀ ਪਸ਼ੂ ਰੱਖਣ ਲੱਗ ਗਿਆ ਅਤੇ ਵੀ ਦੁੱਧ ਦੇ ਰੇਟ 'ਚ ਵੀ ਫਰਕ ਪੈ ਜੇ, ਐਂ ਵੀ ਪੈ ਜੇ। ਅਤੇ ਮੈਂ ਪਰ ਆਪਾਂ ਆਖਿਆ ਨਾ ਜੀ, ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ ਹੈ ਨਾ।
ਵੀ ਜਦੋਂ ਹੈ ਨਾ ਆਪਣੀ ਨੀਤ ਸਿੱਧੀ ਆ ਅਤੇ ਫਿਰ ਵਾਹਿਗੁਰੂ ਜੀ ਜ਼ਰੂਰ ਸੁਣਦੇ ਨੇ। ਇਹ ਨਹੀਂ ਹੈ ਨਾ ਵੀ ਆਪਾਂ ਕਹੀ ਜਾਈਏ ਵੀ ਮੇਰੇ ਕੋਲ ਹੀ ਸਾਰਾ ਕੁਛ ਹੋਵੇ, ਵੀ ਦੂਜੇ ਕੋਲ ਕਿਸੇ ਕੋਲ ਨਾ ਹੋਵੇ, ਹਰੇਕ ਚੀਜ਼ ਮੇਰੇ ਕੋਲ ਹੀ ਹੋਵੇ। ਆਪਾਂ ਤੁਹਾਨੂੰ ਦੱਸਦੇ ਹੁੰਦੇ ਹਾਂ ਵੀ ਆਪਣੀ ਵੀਡੀਓ ਪਾਉਣ ਦਾ ਮਕਸਦ ਵੀ ਇਹੀ ਸੀ। ਆਪਾਂ ਚੱਲ ਪਹਿਲਾਂ ਬੱਚਿਆਂ ਨੇ ਚੈਨਲ ਬਣਾਇਆ ਸੀ, ਥੋੜ੍ਹੇ ਜਿਹੇ ਸ਼ੋਰਟ ਜਿਹੇ ਪਾ ਦਿੰਦੇ ਸੀ, ਪਰ ਮੇਰੇ ਸਰਦਾਰ ਜੀ ਕਹਿੰਦੇ ਚੱਲ ਜੇ ਤੂੰ ਵੀਡੀਓ ਪਾਉਣੀ ਆ ਕੋਈ ਚੱਜ ਦੀ ਪਾ, ਜਿਹਨੂੰ ਦੇਖ ਕੇ ਕੋਈ ਕੁਛ ਸਿੱਖੇ। ਅਤੇ ਇਸ ਗੱਲ ਦੀ ਮੈਨੂੰ ਬਹੁਤ ਖੁਸ਼ੀ ਹੋਈ। ਇੱਕ ਆਲ ਰਾਊਂਡ ਚੈਨਲ ਹੈ, ਪਤਾ ਨਹੀਂ ਕੀ ਹੈ, ਅਤੇ ਉਹ ਭੈਣ ਨੇ ਕਮੈਂਟ ਕਰਿਆ, ਕਹਿੰਦੇ ਦੀਦੀ ਅਸੀਂ ਤੁਹਾਨੂੰ ਦੇਖ ਕੇ ਪਸ਼ੂ ਰੱਖੇ ਅਤੇ ਸਾਨੂੰ ਦੁੱਧ ਤੋਂ ਵੀ ਵਧੀਆ ਵੀ ਮੁਨਾਫਾ ਹੋ ਰਿਹਾ, ਵਧੀਆ ਕਬੀਲਦਾਰੀ ਚੱਲੀ ਜਾਂਦੀ ਹੈ। ਚਲੋ ਵਧੀਆ ਜੀ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ। ਅਤੇ ਕਿਉਂਕਿ ਜੇ ਤਾਂ ਨਾ ਇਹ ਕਰਮ ਵਾਲੀਆਂ ਵਿਚਾਰੀਆਂ, ਕਹਿੰਦੇ ਹੁੰਦੇ ਨਾ ਵੀ ਨਾਲੇ ਪੁੰਨ ਨਾਲੇ ਫਲੀਆਂ। ਅਤੇ ਆਪਾਂ ਜੇ ਹੈ ਨਾ ਇਹਨਾਂ ਬੇਜ਼ਬਾਨਾਂ ਦੀ ਸਾਂਭ ਸੰਭਾਲ ਕਰਦੇ ਹਾਂ ਨਾ, ਅਤੇ ਇਹ ਵੀ ਵਿਚਾਰੀਆਂ ਆਪਾਂ ਤੋਂ ਕੁਛ ਨਹੀਂ ਲੁਕੋ ਕੇ ਰੱਖਦੀਆਂ। ਦੇਖ ਦੇਖੋ ਨਾ ਆਪਾਂ ਵੀ ਸਵੇਰੇ ਨਿਰਣੇ ਕਾਲਜੇ ਉੱਠ ਕੇ ਪੱਠੇ ਪਾਉਂਦੇ ਹਾਂ, ਫਿਰ ਧਾਰਾਂ ਚੋਂਦੇ ਹਾਂ, ਗੋਹਾ ਸਿੱਟਦੇ ਹਾਂ, ਅਤੇ ਫਿਰ ਚੱਲ ਘੁੱਟ ਚਾਹ ਪੀ ਕੇ ਅਤੇ ਫਿਰ ਆਪਾਂ ਫਿਰ ਦੁਬਾਰੇ ਲੱਗ ਜਾਂਦੇ ਹਾਂ ਇਹਨਾਂ 'ਚ ਨਵਾਉਣ ਧਵਾਉਣ 'ਚ। ਅਤੇ ਫਿਰ ਹੈ ਨਾ ਪਰਮਾਤਮਾ ਵੀ ਦੇਖਦੇ ਨੇ ਵੀ ਬੇਜ਼ੁਬਾਨਾਂ ਦੀ ਸੇਵਾ ਕਰਦੇ ਨੇ, ਭਾਵੇਂ ਆਪਣਾ ਐਂ ਸਮਝ ਲਈਏ ਆਪਣੇ ਮਤਲਬ ਲਈ, ਪਰ ਆਪਾਂ ਸਮ ਵੀ ਸੇਵਾ ਤਾਂ ਕਰਦੇ ਹਾਂ ਬੇਜ਼ੁਬਾਨਾਂ ਦੀ। ਇਹਨਾਂ ਦੇ ਹਰ ਦੁੱਖ ਤਕਲੀਫ ਨੂੰ ਸਮਝਦੇ ਹਾਂ, ਇਹਨਾਂ ਨੂੰ ਕੀ ਤਕਲੀਫ ਹੈ। ਅਤੇ ਪਰਮਾਤਮਾ ਇਸ ਗੱਲ ਦਾ ਫਲ ਆਪਾਂ ਨੂੰ ਜ਼ਰੂਰ ਦਿੰਦਾ। ਅਤੇ ਹੁਣ ਆਪਾਂ ਸਾਰੀਆਂ ਨੂੰ ਪਹਿਲਾਂ ਛਿੜਕ ਦਾਂਗੇ, ਕਿਉਂਕਿ ਨਾ ਗੋਹਾ ਜਿਹਾ ਉਗਲ ਜਾਂਦਾ। ਆਪਾਂ ਹੁਣ ਚਾਰ ਪੰਜ ਦਿਨਾਂ ਤੋਂ ਨਵਾਉਣੇ ਹੁੰਦੇ ਹਾਂ। ਤੁਹਾਨੂੰ ਦੱਸਿਆ ਵੀ ਛੱਪੜ ਦੀ ਸਫਾਈ ਚੱਲ ਰਹੀ ਆ, ਉਹ ਕਹਿੰਦੇ ਭਾਈ ਪਾਣੀ ਬਾਹਲਾ ਨਾ ਡੋਲੋ, ਅਤੇ ਤਾਂ ਕਰਕੇ ਆਪਾਂ ਵੀ ਚਾਰ ਪੰਜ ਦਿਨਾਂ ਤੋਂ ਨਵਾ ਦਿੰਦੇ ਹੁੰਦੇ ਹਾਂ। ਅੰਦਰਲੀਆਂ ਨੂੰ ਨਵਾਇਆ ਏ ਦੋਨਾਂ ਨੂੰ, ਥਾਂ ਸਾਫ਼ ਕਰਿਆ ਏ, ਅਤੇ ਵੱਛੇ ਕੱਟੇ ਵੀ ਬੰਨ੍ਹ ਤੇ, ਅਤੇ ਹੁਣ ਆ ਗਈ ਇਹਨਾਂ ਦੀ ਵਾਰੀ। ਅਤੇ ਇੱਕ ਹੋਰ ਨਾ ਕਮੈਂਟ ਆਇਆ ਸੀਗਾ ਵੀ ਉਹ ਅਸ਼ੀਸ਼ ਫੀਡ ਬਾਰੇ ਪੁੱਛਦੇ ਸੀਗੇ ਵੀ ਤੁਸੀਂ ਕਿਹੜੀ ਪਾਉਂਦੇ ਹੋ ਅਤੇ ਕਿੰਨੇ ਦੀ ਆਉਂਦੀ ਆ, ਪ੍ਰਾਈਸ ਪੁੱਛਦੇ ਸੀਗੇ ਉਹਦਾ। ਅਤੇ ਉਹਨਾਂ ਜੀ ਅਲੱਗ-ਅਲੱਗ ਰੇਟ ਨੇ, ਇੱਕ ਤਾਂ ਹੈਗੀ ਆ ਅਠਾਰਾਂ ਨੰਬਰ ਅਤੇ ਅਸੀਂ ਪਾਉਂਦੇ ਹਾਂ ਜੀ ਤੀਹ ਨੰਬਰ। ਅਤੇ ਜਿਹੜੀ ਅਠਾਰਾਂ ਨੰਬਰ ਫੀਡ ਹੈ ਉਹਦਾ ਹੈਗਾ ਸ਼ਾਇਦ ਸਾਢੇ ਪੰਦਰਾਂ ਸੌ ਰੇਟ, ਅਤੇ ਜਿਹੜੀ ਤੀਹ ਨੰਬਰ ਹੈ ਉਹਦਾ ਹੈਗਾ ਸਾਢੇ ਸੋਲਾਂ ਸੌ। ਅਤੇ ਆਪਾਂ ਤੁਹਾਨੂੰ ਦੱਸਦੇ ਹੁੰਦੇ ਹਾਂ ਹੈ ਨਾ ਵੀ ਮੈਨੂੰ ਕਮੈਂਟ ਵੀ ਆਉਂਦੇ ਹੁੰਦੇ ਨੇ ਵੀ ਤੁਸੀਂ ਮੈਪਲੀ ਫੀਡ ਪਾਇਆ ਕਰੋ, ਮੈਪਲੀ 'ਤੇ ਰਿਜ਼ਲਟ ਵਧੀਆ। ਉਹ ਸਾਡੇ ਨੇੜੇ ਪਿੰਡ ਹੈ ਤੁੰਗ ਵਾਲੀ, ਉੱਥੇ ਆ ਗਈ, ਅਤੇ ਆਪਾਂ ਦੇਖਾਂਗੇ ਉਹਦਾ ਰਿਜ਼ਲਟ ਵੀ ਵੀ ਲਿਆ ਕੇ ਦੇਖਾਂਗੇ।
ਅਤੇ ਝੋਟੀ ਨੂੰ ਪਹਿਲਾਂ ਇਰਾਦਾ ਸੀਗਾ ਵੀ ਟਰਾਂਜੈਕਸ਼ਨ ਫੀਡ ਆਪਾਂ ਲੈ ਆਉਂਦੇ ਮੈਪਲੀ ਦੀ, ਪਰ ਕੀ ਕਰੀਏ ਨਾ, ਉਹ ਕੁਛ ਨਹੀਂ ਖਾਂਦੀ। ਜਿਹੜਾ ਆਪਾਂ ਬੇਸਣ ਵਾਲਾ ਵੀ ਹੈ ਨਾ ਵੀ ਉਹ ਸਮਾਨ ਬਣਾਇਆ ਸੀਗਾ, ਉਹ ਵੀ ਆਪਾਂ ਆਹ ਵਾਲੀ ਮੱਝ ਨੂੰ ਵੀ ਪਾਇਆ ਅਤੇ ਇਹਨੂੰ ਪਾ ਦਿੰਦੇ ਹੁੰਦੇ ਹੈਗੇ। ਅਤੇ ਉਹਨੂੰ ਬਸ ਕੀ ਕਰੀਏ ਹੈ ਨਾ, ਜੇ ਟਰਾਂਜੈਕਸ਼ਨ ਫੀਡ ਪਾਉਣੇ ਹੈ ਅਤੇ ਬਸ ਕ ਪਤਾ ਨਹੀਂ ਕਿਹੜੇ ਹਿਸਾਬ ਨਾਲ ਹੈ ਨਾ ਵੀ ਕੱਖ ਛਾਣ ਕੇ ਵਿੱਚੋਂ ਖਾ ਲੈਂਦੀ ਹੈ, ਫੀਡ ਥੱਲੇ ਛੱਡ ਦਿੰਦੀ ਆ। ਅਤੇ ਉਹ ਜਿਹੇ ਪਸ਼ੂ 'ਤੇ ਵੀ ਬਹੁਤ ਗੁੱਸਾ ਚੜ੍ਹਦਾ ਫਿਰ। ਅਤੇ ਇਹਨਾਂ ਦੇ ਹੈਗੇ ਆ ਜੀ ਨਹੁੰ ਕਟਾਉਣ ਵਾਲੇ, ਅਤੇ ਭਾਈ ਤੋਂ ਵੀ ਨਹੁੰ ਵਾਲੇ ਤੋਂ ਅਪੋਇੰਟਮੈਂਟ ਲੈਣੀ ਪੈਂਦੀ ਹੈ, ਕਿਉਂਕਿ ਉਹ ਕਹਿੰਦੇ ਸਾਡੇ ਕੋਲ ਡੈਰੀਆਂ ਵਾਲਾ ਕੰਮ ਆ। ਅਤੇ ਆਪਾਂ ਫੋਨ ਲਾਇਆ ਸੀ, ਕਹਿੰਦੇ ਹਜੇ ਸੱਤ ਅੱਠ ਦਿਨ ਖੜ੍ਹ ਜਾਓ, ਫਿਰ ਆਵਾਂਗੇ। ਦੋ ਮੱਝਾਂ ਦੇ ਤਾਂ ਵੀ ਨਹੁੰਆਂ ਦਾ ਵੀ ਵਿਚਾਰੀਆਂ ਦਾ ਬੁਰਾ ਹਾਲ ਹੀ ਹੋਇਆ ਪਿਆ, ਹੇਠ ਉੱਤੇ ਚੜ੍ਹੇ ਪਏ ਨੇ। ਅਤੇ ਉਹ ਬਾਈ ਆਉਂਦਾ ਹੁੰਦਾ ਸਾਡੀ ਕਲਿਆਣਾ ਤੋਂ, ਅਤੇ ਉਹ ਕਹਿੰਦਾ ਹਜੇ ਖੜ੍ਹ ਜਾਓ ਭਾਈ ਸੱਤ ਅੱਠ ਦਿਨ, ਮੈਂ ਫੇਰ ਆਊਂ। ਅਤੇ ਇਹ ਮੱਝ ਨੂੰ ਆਪਣੇ ਨੂੰ ਛੇਵਾਂ ਮਹੀਨਾ ਚੱਲੀ ਜਾਂਦਾ, ਹੁਣ ਲੱਗੂਗਾ ਸੱਤਵਾਂ ਮਹੀਨਾ। ਅਤੇ ਇਹ ਆਪਣੀ ਦੂਜੇ ਸੂਏ ਸੂਈ ਸੀਗੀ ਹੁਣ, ਜਦੋਂ ਕੱਟਾ ਦਿੱਤਾ ਸੀ ਇਹਨੇ ਨਵਾਬ ਦਾ, ਅਤੇ ਹੁਣ ਤੀਸਰੇ ਅਤੇ ਹੁਣ ਹੈਗੀ ਹੈ ਜੀ ਇਹ ਤੀਸਰੇ ਸੂਏ ਲਈ ਗੱਭਣ। ਅਤੇ ਇਹਨੇ ਦੁੱਧ ਚੱਲ ਵਧੀਆ ਦਿੱਤਾ। ਅਤੇ ਇੱਕ ਹੋਰ ਹੈ ਨਾ ਵੀ ਆਪਾਂ ਆਪਾਂ ਫੈਟ ਦੀ ਗੱਲ ਕਰਦੇ ਹਾਂ, ਆਪਾਂ ਅਲੱਗ-ਅਲੱਗ ਵੀਡੀਓ ਵੀ ਦੇਣੇ ਹੁੰਦੇ ਹਾਂ ਵੀ ਆਹ ਚੀਜ਼ ਨਾਲ ਫੈਟ ਵੱਧਦੀ ਆ, ਇਹਦੇ ਨਾਲ ਵੱਧਦੀ ਆ। ਪਰ ਮੇਰਾ ਮੰਨਣਾ ਇਹ ਆ ਵੀ ਹੈ ਨਾ ਵੀ ਇਹ ਕੁਦਰਤੀ ਤੌਰ 'ਤੇ ਹੁੰਦੀ ਹੈਗੀ ਵੀ ਜਿਹੜੀ ਫੈਟ ਦੇ ਰੇਟ ਵੱਧ ਆਉਂਦੇ ਨੇ। ਹੁਣ ਸਾਡੀ ਇਹ ਮੱਝ ਦਾ ਦੁੱਧ ਹੈ ਨਾ ਵੀ ਛਿਹੱਤਰ ਰੁਪਈਏ ਵੀ ਪੈ ਜਾਂਦਾ, ਵੀ ਆਹ ਤੋਕੜਾਂ ਨੇ ਦੋਨਾਂ ਦਾ ਵੀ ਆਪਾਂ ਜਦੋਂ ਡੇਅਰੀ 'ਚ ਪਾਉਂਦੇ ਹਾਂ ਹੈ ਨਾ, ਛਿਹੱਤਰ ਰੁਪਈਏ ਪੈਂਦਾ ਇਹਨਾਂ ਦਾ। ਅਤੇ ਵੈਸੇ ਹੁਣ ਤਾਂ ਰੇਟ ਵੱਧ ਗਏ। ਅਤੇ ਹੁਣ ਵਿੱਚ ਆ ਮੇਰੀ ਭੈਣ ਕੀ ਆ, ਹੁਣ ਉਹ ਸਾਡੇ ਵਾਂਗੂ ਚੱਲ ਹੈ ਨਾ ਲਿਆਉਣ ਲੱਗ ਗਏ ਵੀ ਸਮਾਨ, ਫੀਡ ਵੀ ਬਣਾਉਣ ਲੱਗ ਗਏ। ਅਤੇ ਆਪਾਂ ਜਿਵੇਂ ਪਾਉਂਦੇ ਹੁੰਦੇ ਹਾਂ ਵੀ ਕਣਕ ਦੀ ਲੇਟੀ ਹੋ ਗਈ, ਛੋਲਿਆਂ ਦਾ ਛਿਲਕਾ ਅਤੇ ਖੰਡਾ ਲਿਆਉਂਦੇ ਹੁੰਦੇ ਸੀਗੇ, ਵੈਸੇ ਹੁਣ ਨਹੀਂ ਲਿਆਂਦਾ, ਇੱਕ ਦੋ ਵਾਰੀ ਹੋ ਗਏ। ਅਤੇ ਵੜੇਵਿਆਂ ਦੀ ਖਲ, ਪਹਿਲਾਂ ਐਂ ਹੋ ਜਾਂਦਾ ਵੀ ਵੜੇਵਿਆਂ ਦੀ ਖਲ ਵੀ ਇਹਨਾਂ ਨਾਲ ਫੈਟ ਵੱਧਦੀ ਹੈ, ਅਤੇ ਉਹ ਵੀ ਲੈ ਕੇ ਆਉਂਦੇ ਹੈਗੇ ਅਤੇ ਪਾਉਣ ਵੀ ਲੱਗ ਗਏ ਆਪਾਂ ਨੂੰ ਦੇਖ ਕੇ, ਪਰ ਉਹਨਾਂ ਦੇ ਕੋਈ ਖਾਸ ਫਰਕ ਨਹੀਂ ਪਿਆ। ਇਸ ਲਈ ਆਪਾਂ ਤਾਂ ਇਹੀ ਮੰਨਦੇ ਹਾਂ ਨਾ ਵੀ ਅਨ ਵੀ ਕੁਦਰਤੀ ਤੌਰ 'ਤੇ ਹੁੰਦੀ ਹੈ ਫੈਟ ਵੱਧਦੀ। ਅਤੇ ਬਾਕੀ ਹੈ ਨਾ ਚੱਲ ਉਹਦੇ ਨਾਲ ਵੱਧ ਜਾਂਦੀ ਆ। ਹਾਂ, ਜੇ ਆਪਾਂ ਵੀ ਮੂਹਰੋਂ ਵੀ ਡੋਕਾ ਅੱਡ ਚੋ ਲੈਂਦੇ ਹੈਗੇ ਥੋੜ੍ਹਾ ਜਿਹਾ ਵੀ ਕਿੱਲੋ ਕੁ ਦੁੱਧ ਚਾਰੇ ਥਣਾਂ ਦਾ, ਜੇ ਵੱਧ ਵੱਧ ਦਿੰਦੀਆਂ ਨੇ ਤਾਂ ਭਾਈ ਵੱਧ ਚੋ ਸਕਦੇ ਹਾਂ, ਜੇ ਘੱਟ ਆ ਤਾਂ ਘੱਟ। ਵੀ ਚਾਰੇ ਥਣਾਂ ਦਾ ਕੱਢ ਕੇ ਉਹ ਬਾਅਦ ਵਾਲੇ ਦੀ ਵੀ ਫੈਟ ਵੱਧ ਆ ਜਾਂਦੀ ਆ। ਅਤੇ ਮੈਂ ਕੱਟੀ ਨੂੰ ਪੈਪ ਧਰਦੀ ਹਾਂ ਬੱਠਲ 'ਚ ਅਤੇ ਉਹ ਨਾਲ ਦੀ ਨਾਲ ਫਿਰ ਸਿੱਟ ਦਿੰਦੀ ਆ ਬਾਹਰ। ਮੈਨੂੰ ਐਂ ਸੀ ਚੱਲ ਪਹਿਲਾਂ ਮੈਂ ਇਹਨੂੰ ਮਲਦਾ। ਅਤੇ ਇੱਕ ਸਾਡੀਆਂ ਮੱਝਾਂ ਦੀ ਹਾਈਟ ਜ਼ਿਆਦਾ ਆ ਅਤੇ ਮੈਨੂੰ ਨਵਾਉਣੀਆਂ ਔਖੀਆਂ ਹੋ ਜਾਂਦੀਆਂ।
ਅਤੇ ਉਹਨੇ ਫੇਰ ਸਿੱਟਤੀ ਦੇਖੋ ਪੈਪ। ਅਤੇ ਇਹ ਆਪਣੀ ਹੋ ਗਈ ਸਵਾ ਸਾਲ ਦੀ ਕੱਟੀ ਅਤੇ ਦੋ ਤਿੰਨ ਵਾਰਾਂ ਤੇ ਤਾਰਾਂ ਦੇ ਹਟੀ। ਪਰ ਹੈ ਨਾ ਮੈਂ ਕਿਹਾ ਨਹੀਂ, ਹਜੇ ਛੋਟੀ ਹੈਗੀ, ਹਜੇ ਆਪਾਂ ਏ ਆਈ ਨਹੀਂ ਕਰਵਾਉਂਦੇ। ਦੇਖੋ ਐਂ ਡੋਲ ਦਿੰਦੀ ਆ। ਅਤੇ ਇਹਦਾ ਸਿਰ ਪਤਾ ਨਹੀਂ ਕਿਉਂ ਹੈ ਨਾ ਬਾਕੀ ਮੱਝਾਂ ਨਾਲੋਂ ਵੀ ਚੌੜਾ ਜਿਹਾ ਸਿਰ ਹੈਗਾ ਇਹਦਾ, ਨਿੱਕੇ ਨਿੱਕੇ ਸਿੰਗ ਨੇ ਇਹਦੇ ਅਤੇ ਬਹੁਤ ਸੋਹਣੀ ਹੈਗੀ ਇਹ, ਬਹੁਤ ਵਧੀਆ ਨਸਲ ਦੀ ਹੈ ਇਹ। ਗੱਲ ਕਰ ਐਤਕੀ ਦਿੱਤਾ ਸੀ ਉਹਨੇ ਕੱਟਾ ਅਤੇ ਹੁਣ ਤੇ ਉੱਥੋਂ ਦੱਸੀ ਜਾਂਦੇ ਆਪਾਂ ਵੀ ਭਾਈ ਉਹਦੇ ਸਮਰਾਟ ਦਾ ਸੀਮਨ ਲੱਗਿਆ ਗਾ। ਅਤੇ ਦੇਖੋ ਨਾ ਫਿਰ ਕਰਮਾਂ ਦੀ ਗੱਲ ਆ ਵੀ ਡੋਕਾ ਵੀ ਕਰ ਗਈ, ਮੈਨੂੰ ਆਏਂ ਸੀ ਗੱਭ ਡੋਕਾ, ਅਤੇ ਇੱਕ ਜਾਲਾ ਜਿਹਾ ਵੀ ਸਿੱਟਤਾ ਉਹਨੇ, ਫਿਰ ਪਤਾ ਨਹੀਂ ਹੈ ਨਾ ਭਾਈ। ਅਤੇ ਚਲੋ ਆਪਾਂ ਮੱਝਾਂ ਨਮਾ ਕੇ ਬੰਨ੍ਹਤੀਆਂ ਅੰਦਰ ਅਤੇ ਹੁਣ ਕਰਦੇ ਹਾਂ ਆਪਾਂ ਸਾਫ਼ ਸਫਾਈ। ਅਤੇ ਕਿਉਂਕਿ ਸਾਫ਼ ਸਫਾਈ ਜ਼ਰੂਰੀ ਆ ਹੈ ਨਾ ਪਸ਼ੂਆਂ ਥੱਲੇ, ਵੀ ਇਨਫੈਕਸ਼ਨ ਵਗੈਰਾ ਹੋ ਜਾਂਦੀ ਹੈ ਨਹੀਂ। ਅਤੇ ਆਪਾਂ ਪਹਿਲਾਂ ਤਾਂ ਮੈਟ ਨਹੀਂ ਧੋਤੇ ਸੀ, ਹੁਣ ਵੀ ਥੋੜ੍ਹਾ ਥੋੜ੍ਹਾ ਛੱਪੜ ਵਾਲਾ ਪਾਣੀ ਚਾਲੂ ਕਰਤਾ ਅਤੇ ਤਾਂ ਕਰਕੇ ਆਪਾਂ ਧੋ ਦਿੰਦੇ ਹੁੰਦੇ ਇਹਨਾਂ ਨੂੰ। ਅਤੇ ਆਪਾਂ ਇੱਥੇ ਕਰ ਦਈਏ ਸਾਫ਼ ਸਫਾਈ ਇਹਨਾਂ ਦੀ। ਅਤੇ ਹੋਰ ਆਪਾਂ ਬਸ ਇਹੀ ਕਹਿੰਦੇ ਹੁੰਦੇ ਹਾਂ ਵਾਰੀ ਵਾਰੀ ਭਈ ਇਹ ਕੰਮ ਕਰਿਆ ਕਰੋ, ਜ਼ਰੂਰ ਕਰਿਆ ਕਰੋ ਪਸ਼ੂਆਂ ਵਾਲਾ ਕੰਮ, ਕਿਉਂਕਿ ਹੈ ਨਾ ਵੀ ਆਪਾਂ ਕੋਈ ਹੋਰ ਵੀ ਆਪਾਂ ਪ੍ਰਾਈਵੇਟ ਜੋਬ ਵੀ ਕਰਦੇ ਹਾਂ ਹੈ ਨਾ, ਵੀ ਸਾਰਾ ਦਿਨ ਲੰਘ ਜਾਂਦਾ ਅਤੇ ਪਰ ਇਸ 'ਚ ਆਪਾਂ ਨੂੰ ਬੱਚਤ ਜ਼ਰੂਰ ਹੁੰਦੀ ਹੈ ਭਈ, ਸਾਨੂੰ ਤਾਂ ਹੁੰਦੀ ਆ ਹੈ ਨਾ, ਹੋਰਾਂ ਦਾ ਪਤਾ ਨਹੀਂ। ਜਿਵੇਂ ਕਹਿ ਦਿੰਦੇ ਹੈਗੇ ਨਹੀਂ ਬੱਚਤ ਹੁੰਦੀ ਅਸੀਂ ਆਏ ਹੈ ਨਾ, ਪਰ ਕਈ ਵਾਰੀ ਹੈ ਨਾ ਘਾਟੇ ਵਾਧੇ ਜਰਨੇ ਵੀ ਪੈਂਦੇ ਆ ਹੈ ਨਾ। ਕਈ ਵਾਰੀ ਕੋਈ ਪਸ਼ੂਆਂ 'ਚ ਨਾ ਵਾਹਿਗੁਰੂ ਕਰੇ ਨਾ ਹੈ ਨਾ ਅਤੇ ਵੀ ਕੋਈ ਊਚ ਨੀਚ ਹੋ ਜੇ ਅਤੇ ਇੱਕ ਵਾਰੀ ਘਾਟਾ ਪੈ ਜੇ ਅਤੇ ਦੂਰੀ ਵਾਰ 'ਚ ਪਰਮਾਤਮਾ ਜ਼ਰੂਰ ਭਰਦੇ ਨੇ, ਉਹ ਘਾਟਾ ਪੂਰਾ ਕਰਦੇ ਨੇ। ਅਤੇ ਘਾਟੇ ਵਾਧੇ ਜਰਨੇ ਵੀ ਪੈਂਦੇ ਨੇ ਅਤੇ ਪਰ ਆਪਾਂ ਨੂੰ ਹੈ ਨਾ ਮੁਨਾਫਾ ਹੋਇਆ। ਕਿਉਂਕਿ ਆਪਾਂ ਤੁਹਾਨੂੰ ਦੱਸਦੇ ਹੁੰਦੇ ਹਾਂ ਵੀ ਸਾਡੇ ਪਹਿਲਾਂ ਇੱਥੇ ਹੈਗੀ ਸੀ ਜੀ ਇੱਕ ਮੱਝ, ਅਤੇ ਆਪਾਂ ਵੀ ਇੱਕ ਮੱਝ ਤੋਂ ਹੀ ਕਿੰਨੀਆਂ ਮੱਝਾਂ ਦੇਖੋ ਬਣਾਈਆਂ ਸੀ। ਵੀ ਪਹਿਲਾਂ ਸਾਡੇ ਮੱਝ ਸੀ, ਫਿਰ ਆਪਾਂ ਨੇ ਇੱਕ ਗਾਂ ਲਈ ਅਤੇ ਫਿਰ ਦੋ ਵਹਿੜਾਂ ਆਪਾਂ ਉਹਦੀਆਂ ਵੇਚਤੀਆਂ ਅਤੇ ਦੋ ਗਾਈਆਂ ਹੋਰ ਲੈ ਕੇ ਵੇਚੀਆਂ ਸੀਗੀਆਂ ਅਤੇ ਤਿੰਨ ਘਰ ਦੀਆਂ ਪਾਲੀਆਂ ਹੋਈਆਂ ਸੀ ਝੋਟੀਆਂ ਵੇਚੀਆਂ। ਅਤੇ ਬਾਕੀ ਹੈ ਨਾ ਮੱਝਾਂ ਦਾ ਕਈਆਂ ਦਾ ਆਟਾ ਵੱਟਾ ਜਿਹਾ ਕਰਿਆ। ਅਤੇ ਹੁਣ ਵੀ ਤੁਸੀਂ ਦੇਖ ਸਕਦੇ ਹੋ ਨਾ ਪਸ਼ੂ ਹੈਗੇ ਆਪਣੇ ਕੋਲ ਕਾਫੀ। ਅਤੇ ਨਿੱਕੇ ਮੋਟੇ ਸਾਡੇ ਹੈਗੇ ਜੀ ਦਸ ਪਸ਼ੂ, ਤਿੰਨ ਵੱਡੀਆਂ ਮੱਝਾਂ, ਇੱਕ ਝੋਟੀ ਸੂਣ ਵਾਲੀ ਅਤੇ ਇੱਕ ਸਵਾ ਸਾਲ ਦੀ ਕੱਟੀ, ਇੱਕ ਵਹਿੜ, ਦੋ ਆਪਾਂ ਨੇ ਵੇਚਤੀਆਂ ਸੀਗੀਆਂ।
ਚਲੋ ਆਪਾਂ ਇਹਨਾਂ ਨੂੰ ਨਮਾ ਧਮਾ ਦਿੱਤਾ ਸੀ, ਮੱਖ ਵਾਲੀ ਦਵਾਈ ਛਿੜਕਤੀ ਸੀਗੀ। ਅਤੇ ਉਹ ਜਿਹੜੇ ਆਪਣੀ ਮੱਖ ਵਾਲੀ ਤੁਹਾਨੂੰ ਦਿਖਾਉਣੇ ਹੁੰਦੇ ਆ ਦਵਾਈ, ਉਹ 'ਚ ਹੀ ਆਪਾਂ ਇੱਕ ਮੁਸ਼ਕ ਕਪੂਰ ਦੀ ਟਿੱਕੀ ਪਾਤੀ। ਮੈਂ ਕਿਹਾ ਕੀ ਪਤਾ ਸਮੈਲ ਨਾਲ ਮੱਖੀਆਂ ਨਾ ਬੈਠਣ, ਪਰ ਖੈਰ ਥੋੜ੍ਹਾ ਜਿਹਾ ਫਰਕ ਤਾਂ ਪਿਆ ਸੀਗਾ, ਪਰ ਭਾਈ ਫੇਰ ਆ ਜਾਂਦੀਆਂ ਨੇ ਹੈ ਨਾ। ਅਤੇ ਚਿਚੜੀਆਂ ਵੀ ਲੱਗਣੀਆਂ ਸ਼ੁਰੂ ਹੋ ਗਈਆਂ। ਅਤੇ ਚਿਚੜੀਆਂ ਤੋਂ ਆਪਾਂ ਪਹਿਲਾਂ ਹੈ ਨਾ ਪਿਛਲੀ ਵਾਰ ਵੀ ਸੁੱਖਾ ਬੰਨ੍ਹਿਆ ਸੀ ਨਾ, ਆਪਾਂ ਵੀਡੀਓ ਵੀ ਸ਼ੇਅਰ ਕਰੀ ਸੀ ਤੁਹਾਡੇ ਨਾਲ। ਸਾਡੀਆਂ ਮੱਝਾਂ ਨੇ ਤਾਂ ਉੱਦੀ ਲਾਹ ਕੇ ਸਿੱਟਤਾ ਸੀ, ਪਰ ਜਿਹੜੇ ਜਿਹੜਾ ਵੀਰ ਆਪਣੀ ਹੈ ਨਾ ਝੋਟੀ ਲੈ ਕੇ ਗਿਆ ਸੀ, ਉਹ ਕਹਿੰਦਾ ਭੈਣੇ ਅਸੀਂ ਬੰਨ੍ਹਿਆ ਸੀ, ਪਰ ਸਾਡੇ ਵੀ ਬਹੁਤ ਫਰਕ ਪਿਆ ਉਹਦੇ ਨਾਲ, ਚਿਚੜੀਆਂ ਕਹਿੰਦੇ ਸਾਰੀਆਂ ਲਹਿ ਗਈਆਂ ਸੀ। ਆਪਾਂ ਇਸ ਵਾਰ ਫੇਰ ਟਰਾਈ ਕਰਾਂਗੇ। ਅਤੇ ਆਪਾਂ ਇੱਥੇ ਲਾ ਰਹੇ ਸੀ ਨਾ ਤੇਲ, ਕਿਉਂਕਿ ਹੈ ਨਾ ਵੀ ਖੁਰਕ ਲੜਦੀ ਆ ਵਿਚਾਰੀਆਂ ਦੇ ਸਿੰਗਾਂ 'ਚ। ਆਹ ਮਾਵਾਂ ਧੀਆਂ ਦੋਨੇ ਨਹੀਂ ਆ, ਸਾਡੀ ਝੋਟੀ ਹਰੇਕ ਨਾਲ ਭਿੜਦੀ ਆ, ਆਪਦੀ ਮਾਂ ਨਾਲ ਵਾਹਵਾ ਭਿੜਦੀ ਨਹੀਂ, ਇਹ ਖੜ੍ਹੀ ਰਹਿੰਦੀ ਆ ਇਹਦੇ ਨਾਲ ਤਾਂ ਆ ਕੇ। ਨਹੀਂ ਹਰੇਕ ਨਾਲ ਭਿੜ ਪੈਂਦੀ ਆ, ਕਿਸੇ ਨੂੰ ਨੀ ਕੋਲ ਦੀ ਲੰਘਣ ਦਿੰਦੀ। ਇਹਦੀ ਪਹਿਲੇ ਸੂਏ ਵਾਲੀ ਕੱਟੀ ਆ, ਦੂਜੇ ਸੂਏ ਵਾਲਾ ਕੱਟਾ ਸੀਗਾ। ਅਤੇ ਹੁਣ ਲਾਡੋ ਵੀ ਉੱਠ ਖੜੂਗੀ, ਕਹਿੰਦੀ ਮੇਰੇ ਲਾ ਪਹਿਲਾਂ ਤੇਲ। ਅਤੇ ਆਹ ਮੱਝ ਸ਼ਾਇਦ ਆਪਾਂ ਵੇਚਾਂਗੇ, ਅਤੇ ਇਹ ਮੱਝ ਵੇਚ ਕੇ ਆਪਾਂ ਜਾਂ ਤਾਂ ਕੋਈ ਭਾਈ ਲੈਣਾ ਦੇਣਾ ਸੈੱਟ ਕਰਾਂਗੇ ਜਾਂ ਇੱਕ ਅੱਧਾ ਪਸ਼ੂ ਅੜਕਾ ਲਾਂਗੇ। ਪਰ ਥਾਂ ਦੀ ਤੰਗੀ ਕਰਕੇ ਆਪਾਂ ਤੁਹਾਨੂੰ ਕਹਿੰਦੇ ਹੁੰਦੇ ਹਾਂ ਹੈ ਨਾ ਵੀ ਵੀ ਜੀਅ ਤਾਂ ਬਹੁਤ ਕਰਦਾ ਪਸ਼ੂ ਲੈਣ ਨੂੰ, ਪਰ ਥਾਂ ਦਾ ਕਰਕੇ ਆਪਾਂ ਚੁੱਪ ਕਰ ਜਾਂਦੇ ਹਾਂ। ਅਤੇ ਚਲੋ ਜੀ, ਵਾਹਿਗੁਰੂ ਉਹ ਵੀ ਟਾਈਮ ਲਿਆਊ ਹੈ ਨਾ ਕਿਤੇ, ਜਦੋਂ ਕਿਤੇ ਵਧੀਆ ਘਰ ਬਾਰ ਪਊ ਅਤੇ ਆਪਾਂ ਵਧੀਆ ਪਸ਼ੂ ਰੱਖਾਂਗੇ। ਅਤੇ ਬਸ ਵੀਡੀਓ ਆਪਾਂ ਇਹੀ ਸ਼ੇਅਰ ਕਰਦੇ ਰਵਾਂਗੇ, ਐਵੇਂ ਤੁਹਾਨੂੰ ਦੱਸਦੇ ਰਵਾਂਗੇ ਵੀ ਭਾਈ ਇਹਦੇ ਨਾਲ ਵਧੀਆ ਕਬੀਲਦਾਰੀ ਤੁਰਦੀ ਹੈ ਅਤੇ ਤੁਸੀਂ ਪਸ਼ੂ ਜ਼ਰੂਰ ਰੱਖਿਆ ਕਰੋ। ਕਿਉਂਕਿ ਮੈਂ ਨਾ ਡੈਰੀ ਵਾਲ ਤੋਂ ਨਾ ਛੇਤੀ ਛੇਤੀ ਵੀ ਹਫ਼ਤੇ ਦੇ ਪੈਸੇ ਮਿਲ ਨਹੀਂ ਫੜਦੀ ਨਹੀਂ। ਅਸੀਂ ਐਂ ਕਹਿ ਦਿੰਦੇ ਹਾਂ ਵੀ ਭਾਈ ਹੈ ਨਾ ਚਲੋ ਕੋਈ ਨਾ ਇੱਥੇ ਜਮ੍ਹਾਂ ਰੱਖ ਲਓ ਇੱਥੇ, ਅਤੇ ਕਿਉਂਕਿ ਜਦੋਂ ਵਾਹਵਾ ਸਾਰੇ ਹੋ ਜਾਂਦੇ ਫਿਰ ਫੜਨ 'ਚ ਵਧੀਆ ਲੱਗਦਾ, ਨਾਲੇ ਵੀ ਚਲੋ ਇਕੱਠੇ ਪੈਸੇ ਕਿਸੇ ਅਰਥ ਆ ਜਾਂਦੇ ਆ ਅਤੇ ਕਈ ਹੈ ਨਾ ਲੋੜਾਂ ਪੂਰੀਆਂ ਹੁੰਦੀਆਂ ਇਕੱਠੀਆਂ। ਅਤੇ ਬੇਟਾ ਧੋ ਰਿਹਾ ਸੀ ਚੱਪਲਾਂ, ਕਹਿੰਦਾ ਮੰਮੀ ਤੂੰ ਮੱਝਾਂ ਗੋਰੀਆਂ ਗੋਰੀਆਂ ਕੱਢਤੀਆਂ ਅਤੇ ਮੈਂ ਆਪਦੀਆਂ ਚੱਪਲਾਂ ਧੋਣਾ। ਇਹ ਚੱਪਲਾਂ ਧੋਈ ਜਾਂਦਾ ਸੀ। ਅਤੇ ਚਲੋ ਜੀ, ਵੀਡੀਓ ਵੀ ਆਪਣੀ ਹੋ ਗਈ ਕਾਫੀ ਲੰਬੀ ਅਤੇ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਉਮੀਦ ਕਰਦੇ ਹਾਂ ਹੈ ਨਾ ਵੀ ਵੀਡੀਓ ਵਧੀਆ ਲੱਗੀ ਹੋਊਗੀ। ਅਤੇ ਜਿਹੜੇ ਭੈਣ ਭਰਾ ਹੈ ਨਾ ਆਪਾਂ ਨੂੰ ਦੇਖ ਕੇ ਪਸ਼ੂ ਰੱਖਣ ਲੱਗੇ ਆ, ਅਤੇ ਆਪਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਦੇ ਪਸ਼ੂਆਂ ਨੂੰ ਤੰਦਰੁਸਤ ਤੰਦਰੁਸਤੀਆਂ ਬਖਸ਼ਣ, ਉਹਨਾਂ ਦੀ ਕਮਾਈ 'ਚ ਬਰਕਤ ਪਾਉਣ। ਅਤੇ ਆਪਾਂ ਹਮੇਸ਼ਾ ਇਹੀ ਕਹਿੰਦੇ ਹਾਂ ਵੀ ਮਿਹਨਤ ਕਰੋ, ਮਿਹਨਤ ਦਾ ਫਲ ਜ਼ਰੂਰ ਮਿਲਦਾ ਹੁੰਦਾ।